ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੇਖਦੇ ਹਾਂ ਕੀ ਆਂਦਾ ਸ਼ੇਅਰ ਬਾਜ਼ਾਰ ਅੱਜ ਦਾ। ਤੇ ਮਾਰਕੀਟ ਤੇ ਖੁੱਲੀ ਉੱਤੇ ਆ ਤੇ ਮਾਰਕੀਟ ਨੇ ਰਜਿਸਟੈਂਸ ਲਿਆ ਵਾ, ਠਾਂ ਆ ਰਹੀ ਆ। ਤੇ ਰਜਿਸਟੈਂਸ ਲੈ ਲਿਆ ਏ ਮਾਰਕੀਟ ਨੇ 53,361 ਦੇ ਲਾਗੇ ਬੰਨੋਂ। ਤੇ ਉਦੋਂ ਬਾਅਦ ਇੱਥੇ ਇੱਕ ਨਿੱਕੀ ਜਿਹੀ ਸਪੋਰਟ ਬਣਾਈ ਸੀ ਤੇ ਸਪੋਰਟ ਟੁੱਟ ਗਈ ਉਹ ਵੀ। ਤੇ ਆਪਣੀ ਮਾਰਕੀਟ ਦੀ ਸਪੋਰਟ ਆ ਜਿੱਥੋਂ ਸ਼ੁਰੂ ਹੋਈ ਆ 52,917 ਤੇ। ਤੇ ਹੁਣ ਜੇਕਰ ਆਪਾਂ ਬਾਇਰ ਸੇਲਰ ਤੇ ਨਿਗਾਹ ਮਾਰੀਏ ਤੇ ਪੁੱਟ ਸਾਈਡ 6,26,000 ਵੋਲੀਅਮ ਆ, ਬਾਇਰ ਆ 3,16,000, ਸੇਲਰ ਆ 1,42,000। ਮਾਰਕੀਟ ਟਰੇਡ ਕਰ ਰਹੀ ਆ 53,000 ਪੂਰੇ ਤੇ। ਤੇ ਦੂਜੇ ਪਾਸੇ ਕਾਲ ਸਾਈਡ 6,78,000 ਵੋਲੀਅਮ ਆ ਤੇ ਬਾਇਰ ਆ 2,96,000 ਤੇ ਸੇਲਰ ਆ 2,35,000। ਤੇ ਹਾਲ ਦੀ ਘੜੀ ਮਾਰਕੀਟ ਨੇ ਪੁੱਟ ਸਾਈਡ ਜਾਣਾ, ਕਿਉਂਕਿ ਪੁੱਟ ਸਾਈਡ ਬਾਇੰਗ ਬਹੁਤ ਜ਼ਿਆਦੀ ਆ ਤੇ ਸੇਲਰ ਬਹੁਤ ਘੱਟ ਆ। ਦੂਜੇ ਪਾਸੇ ਕਾਲ ਸਾਈਡ ਸੇਲਰ ਬਹੁਤ ਜ਼ਿਆਦੇ ਆ ਤੇ ਬਾਇੰਗ ਬਹੁਤ ਘੱਟ ਆ। ਤੇ ਮਾਰਕੀਟ ਸ਼ਾਇਦ 52,900 ਨੂੰ ਸਪੋਰਟ ਨੂੰ ਬਣਾਵੇ ਤੇ ਆਪਾਂ ਓਨੇ ਚਿਰ ਵੇਖਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ। ਤੇ ਜਿਵੇਂ ਆਪਾਂ ਆਖਿਆ ਸੀ ਵੀ ਆਪਾਂ ਸਵੇਰ ਦੀ ਇੱਕੋ ਗੱਲ ਆਖਣ ਦੇ ਆ ਵੀ ਮਾਰਕੀਟ ਨੇ ਪੁੱਟ ਸਾਈਡ ਹੀ ਆਉਣਾ, ਕਿਉਂਕਿ ਪੁੱਟ ਸਾਈਡ ਹੀ ਖਰੀਦਦਾਰੀ ਜ਼ਿਆਦੀ ਆ ਤੇ ਪੁੱਟ ਸਾਈਡ ਹੀ ਜਾਣ ਦੇ ਚਾਂਸ ਆ ਜੇ। ਹੁਣ ਵੇਖੋ ਕਿੰਨਾ ਸ਼ੇਅਰ ਚੜ੍ਹ ਗਿਆ, 260 ਤੋਂ ਸਿੱਧਾ 320 ਤੱਕ ਚੜ੍ਹ ਗਿਆ। ਤੇ ਹੁਣ ਆਪਾਂ ਆਹ ਸਪੋਰਟ ਜਿਹੜੀ ਬਣਾਈ ਮਾਰਕੀਟ ਨੇ, ਤੇ ਇਹ ਸਪੋਰਟ ਟੁੱਟੂਗੀ। ਹੁਣ ਸਪੋਰਟ ਟੁੱਟ ਹੀ ਗਈ ਆ ਤੇ ਸਪੋਰਟ ਟੁੱਟ ਗਈ ਆ। ਤੇ ਇਹ ਤੋਂ ਥੱਲੇ ਹੁਣ ਇੱਕ ਕੈਂਡਲ ਸਸਟੇਨ ਹੋ ਜੇ ਇੱਕ ਮਿੰਟ ਵਾਲੀ, ਤੇ ਜੇਕਰ ਇਹ ਸਪੋਰਟ ਟੁੱਟਦੀ ਆ ਤੇ ਇੱਥੋਂ ਪੁੱਟ ਦੇ ਬਾਇਰਾਂ ਦਾ ਸਟਾਪ ਲਾਸ ਟੁੱਟ ਜੂਗਾ, ਕਿਉਂਕਿ ਇਹ ਕਾਫੀ ਚਿਰ ਮਾਰਕੀਟ ਇੱਥੇ ਚੱਲੀ ਆ ਤੇ ਇੱਥੇ ਜਿੰਨੇ ਵੀ ਪੁੱਟ ਦੇ ਬਾਇਰ ਆ ਉਹਨਾਂ ਇੱਥੇ ਸਟਾਪ ਲਾਸ ਲਾਇਆ ਹੋਊਗਾ ਆਪਣਾ, ਤੇ ਇਹਨਾਂ ਸਟਾਪ ਲੋਸਾਂ ਨੂੰ ਤੋੜੂਗੀ, ਤੁਸੀਂ ਵੇਖਿਓ ਮਾਰਕੀਟ ਤੁਹਾਡੇ ਸਾਹਮਣੇ ਹੀ। ਤੇ ਜਦੋਂ ਪੁੱਟ ਦੇ ਬਾਇਰਾਂ ਦਾ ਸਟਾਪ ਲਾਸ ਟੁੱਟਾ, ਉਹ ਕਾਲ ਦੇ ਬਾਇਰਾਂ ਦਾ ਸਟਾਪ ਲਾਸ ਟੁੱਟਾ, ਸੌਰੀ ਮਾਫ ਕਰਨਾ, ਇੱਥੇ ਕਾਲ ਦੇ ਬਾਇਰਾਂ ਦਾ ਸਟਾਪ ਲਾਸ ਆ, ਜਦੋਂ ਉਹ ਟੁੱਟਾ ਤੇ ਮਾਰਕੀਟ ਪੁੱਟ ਸਾਈਡ ਇੱਕੇ ਦਮ ਹੀ ਮੂਵ ਦੇਊਗੀ ਵੱਡਾ ਸਾਰਾ। ਤੇ ਹੁਣ ਇੱਧਰ ਵੇਖੋ, ਚੈੱਕ ਕਰੋ, ਆ ਵੇਖੋ ਵੀ ਕਿੰਨਾ ਤਗੜਾ ਮੂਵ ਆ ਗਿਆ ਪੁੱਟ ਸਾਈਡ ਆਪਣੇ ਵਹਿੰਦਿਆਂ ਵਹਿੰਦਿਆਂ ਹੀ। ਮਾਰਕੀਟ ਇੱਦਾਂ ਹੀ ਚੱਲਦੀ ਆ, ਬਸ ਇੰਨਾ ਕਿ ਮਾਰਕੀਟ 'ਚ ਬਹਿਣਾ ਪੈਂਦਾ ਤੇ ਸਾਰੀ ਦਿਹਾੜੀ 'ਚ ਸਿਰਫ ਦੋ ਮੌਕੇ ਮਿਲਦੇ, ਦੋ ਜਾਂ ਤਿੰਨ, ਇਹ ਤੋਂ ਜ਼ਿਆਦਾ ਨਹੀਂ। ਬਾਕੀ ਜਿੰਨਾ ਟਾਈਮ ਤੁਸੀਂ ਪੈਸਾ ਲਾਓਗੇ, ਜਿੰਨਾ ਟਾਈਮ ਪੈਸਾ ਵਾੜ ਕੇ ਛੱਡੋਗੇ, ਤੇ ਜਦੋਂ ਉਹਨੂੰ ਵੇਖੀ ਜਾਓਗੇ ਤੇ ਮਨ 'ਚ ਖਿਆਲ ਆਈ ਜਾਣੇ, ਆਈ ਜਾਣੇ, ਮਨ ਭੜਕੀ ਜਾਣਾ।
ਤੇ ਹੁਣ ਆਪਾਂ 52,900 ਤੱਕ ਆ ਗਈ ਆ ਮਾਰਕੀਟ। ਤੇ ਇਹਦੇ ਬਾਇਰ ਚੈੱਕ ਕਰੀਏ ਤੇ ਬਾਇਰ ਇੱਥੇ ਹੈ ਹੀ ਨਹੀਂ, ਨਾ ਮਾਤਰ ਹੀ ਆ। ਤੇ ਪੁੱਟ ਸਾਈਡ ਆਪਾਂ ਬਾਇਰ ਚੈੱਕ ਕਰੀਏ ਤੇ 73,000 ਬਾਇਰ ਆ, 84,000, 84,000 ਸੇਲਰ ਆ। ਤੇ ਹੁਣ ਪੁੱਟ ਦਾ ਸ਼ੇਅਰ ਇੱਥੋਂ ਥੋੜ੍ਹਾ ਕੁ ਹੋਰ ਉੱਤੇ ਜਾਊਗਾ, ਸ਼ਾਇਦ ਪੈਸੇ ਦੋ ਗੁਣਾ ਕਰ ਜੇ। 240 ਤੇ 300 ਤੱਕ ਪਹੁੰਚ ਗਿਆ, 400 ਤੱਕ ਜਾਊਗਾ। 214, 13 ਤੋਂ 300 ਤੱਕ ਪਹੁੰਚ ਗਿਆ, 400 ਤੱਕ ਇਹ ਜਾਊਗਾ। ਤੇ ਆਪਾਂ ਇਹਨੂੰ ਵਾਚਿੰਗ ਕਰਦੇ ਹਾਂ। ਤੇ 2 ਮਿੰਟ ਮੈਂ ਵੀਡੀਓ ਰੋਕ ਦਿੰਦਾ। ਤੇ ਦੂਜੇ ਪਾਸੇ ਆਪਾਂ ਆਪਣੀ ਜਿਹੜੀ ਸਪੋਰਟ ਆ, ਮੇਜਰ ਸਪੋਰਟ ਆ ਅੱਜ ਦੀ, ਉਹ 52,917 ਹੈ। ਤੇ ਮਾਰਕੀਟ 52,917 ਤੇ ਆਉਣੀ ਆਉਣੀ ਆ। ਤੇ ਜੇ 52,917 ਤੇ ਆਉਂਦੀ ਆ ਤੇ ਫਿਰ ਆਪਾਂ ਚੈੱਕ ਕਰਦੇ ਆ ਕਿ ਇੱਥੇ ਬਾਇਰ ਆਉਂਦਾ ਏ। ਜੇ ਬਾਇਰ ਆਇਆ ਤੇ ਫਿਰ ਮਾਰਕੀਟ ਇੱਥੋਂ ਸਪੋਰਟ ਲੈ ਕੇ ਉੱਤੇ ਜਾਊਗੀ। ਤੇ ਬਾਕੀ ਆਪਣਾ ਅੱਜ ਦਾ ਟਾਰਗੇਟ ਵੀ ਪੂਰਾ ਐਨ ਕਲੀਅਰ ਹੋ ਗਿਆ ਏ। ਤੇ ਜੋ ਆਪਾਂ ਸਵੇਰ ਦੇ ਇਹੋ ਹੀ ਵੇਖ ਰਹੇ ਹਾਂ ਵੀ ਮਾਰਕੀਟ ਪੁੱਟ ਸਾਈਡ ਹੀ ਆਉਣੀ ਆ, ਤੇ ਵਾਕਈ ਮਾਰਕੀਟ ਪੁੱਟ ਸਾਈਡ ਹੀ ਆਈ ਆ। ਐਂਡ ਤੇ ਅਖੀਰ ਤੇ ਪੈਸਾ ਜਿਹੜਾ ਮੋਟਾ ਪੈਸਾ ਬਣਿਆ, ਉਹ ਪੁੱਟ 'ਚ ਹੀ ਬਣਿਆ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਵੀ ਇਹ 214 ਤੇ ਦੋ ਗੁਣਾ ਹੋਊਗਾ 211 ਦਾ, ਤੇ 356 ਤੱਕ ਤੇ ਚੱਲ ਗਿਆ ਵਾ, ਤੇ 400 ਰੁਪਈਏ ਤੱਕ ਇਹ ਸ਼ੇਅਰ ਜਾਊਗਾ ਇੱਥੋਂ। ਤੇ ਬਾਕੀ ਅੱਜ ਦੀ ਵੀਡੀਓ ਇੰਨੀ ਬਹੁਤ ਆ, ਤੇ ਮੈਂ ਹੁਣ ਮੈਨੂੰ ਬੰਦ ਕਰਨ ਲੱਗਾ। ਤੇ ਬਾਕੀ ਆਪਾਂ ਕੱਲ੍ਹ ਨੂੰ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ ਇਸੇ ਵਿਚਾਰ ਚਰਚਾ ਤੇ।